ਦਿਹਾੜਾ ਪ੍ਰਕਾਸ਼ ਪੁਰਬ 12 ਤਰੀਕ ਨੂੰ ਪੁੰਨਿਆ ਵਾਲੇ ਦਿਨ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ, ਜਿਹਦੇ ਵਿੱਚ ਰਾਗੀ ਜਥੇ ਕਥਾਵਾਚਕ ਗੁਰੂ ਦਾ ਜਸ ਕਰਨਗੇ, ਸੰਗਤਾਂ ਹਾਜ਼ਰੀਆਂ ਭਰਨਗੀਆਂ। ਇਹ ਹਰ ਸਾਲ ਦੀ ਤਰ੍ਹਾਂ 12 ਤਰੀਕ ਨੂੰ ਬੜੀ ਧੂਮਧਾਮ ਨਾਲ ਗੁਰਦੁਆਰਾ ਸਾਹਿਬ ਵਿਖੇ ਮਨਾਇਆ ਜਾ ਰਿਹਾ, ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰੂ ਜੀ ਦੀਆਂ ਖੁਸ਼ੀਆਂ ਲੈਣ ਵਾਸਤੇ, ਆਉਣ ਵਾਲੀ ਪੀੜ੍ਹੀ ਨੂੰ ਸੰਦੇਸ਼ ਦੇਣ ਵਾਸਤੇ ਕਿ ਨਸ਼ਿਆਂ ਤੋਂ ਬਚੋ। ਜੋ ਸਾਡੇ ਗੁਰੂਆਂ ਨੇ, ਸਾਡੇ ਭਗਤਾਂ ਨੇ, ਸਾਡੇ ਮਹਾਂਪੁਰਖਾਂ ਨੇ ਸਾਡੇ ਵਾਸਤੇ ਕੀਤਾ, ਉਹਦੇ ਕਹੇ ਤੇ ਚੱਲਣ ਦਾ ਜਿਹੜਾ ਵਾ ਧਿਆਨ ਦਿਓ। ਇਸ ਕਰਕੇ ਅਸੀਂ ਇਹ ਸਿਰਫ ਸੰਦੇਸ਼ਾ ਦਿੰਦੇ ਹਾਂ ਸੰਗਤ ਨੂੰ ਕਿ ਚੜ੍ਹਦੀ ਕਲਾ ਨਾਲ ਸਾਰੇ ਰਲ ਮਿਲ ਕੇ ਰਹੋ ਤੇ ਆਪਣਾ ਜਿਹੜਾ ਜੀਵਨ ਮਿਲਿਆ ਸਫਲ ਕਰੋ। ਭਗਤ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਮਹੱਲਾ ਗੋਕਲਪੁਰਾ ਜੰਡਿਆਲਾ ਰੋਡ ਤਰਨਤਾਰਨ ਤੋਂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਤੋਂ ਸਮੁੱਚੀ ਸੰਗਤ ਦੇ ਸਹਿਯੋਗ ਦੇ ਨਾਲ ਹਰ ਸਾਲ ਸੰਦੇਸ਼ਾ ਦੇਣ ਵਾਸਤੇ ਜੋ ਆਪਣੇ ਭਗਤਾਂ ਨੇ, ਮਹਾਂਪੁਰਖਾਂ ਨੇ ਗੁਰਬਾਣੀ ਵਿੱਚ ਦੱਸਿਆ ਵਾ ਕਿ ਸਭੇ ਸਾਂਝੀਵਾਲ ਸਦਾਇਨ ਤੂੰ ਕਿਸੇ ਨਾ ਦਿਸੇ ਬਾਹਰਾ ਜੀਓ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰੇ, ਪੰਜ ਨਿਸ਼ਾਨ ਤੇ ਸਮੂਹ ਸੰਗਤਾਂ ਸ਼ਬਦ ਗਾਇਨ ਕਰਦੀਆਂ, ਗੁਰੂ ਸਾਹਿਬ ਦਾ ਜਸ ਗਾਉਂਦੀਆਂ ਮਹੱਲਾ ਗੋਕਲਪੁਰ ਤੋਂ ਚੱਲ ਕੇ ਮੁਰਾਦਪੁਰਾ ਰੋਡ, ਦਰਸ਼ਨੀ ਡਿਉਢੀ ਸ੍ਰੀ ਦਰਬਾਰ ਸਾਹਿਬ ਤੇ ਲੰਗਰ ਸਾਹਿਬ ਜਾ ਕੇ ਦਰਸ਼ਨ ਮੇਲੇ ਕਰਕੇ ਅਖੀਰ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਮਹੱਲਾ ਗੋਕਲਪੁਰਾ ਵਿਖੇ ਜਾ ਕੇ ਸਮਾਪਤੀ ਹੁੰਦੀ ਏ। ਇਹ ਸਾਡੀ ਪੂਰੀ ਇਲਾਕੇ ਦੀ ਸੰਗਤ ਦਾ ਸਹਿਯੋਗ ਹੁੰਦਾ ਏ। ਇਲਾਕੇ ਵਿੱਚ ਸਾਡੇ ਜਾਂ ਗੁਰਦੁਆਰਾ ਵਾ, ਸਾਰੀ ਸੰਗਤ ਦਾ ਗੁਰਦੁਆਰਾ ਵਾ, ਕੋਈ ਜਾਤਾਂ ਪਾਤਾਂ ਧਰਮਾਂ ਦਾ ਉੱਥੇ ਕੋਈ ਵਖਰੇਵਾਂ ਨਹੀਂ ਹੈਗਾ। ਸਾਰੇ ਅਸੀਂ ਚੜ੍ਹਦੀ ਕਲਾ ਨਾਲ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਦਾ ਗੁਰਪੁਰਬ ਆ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਗੁਰਪੁਰਬ ਆ, ਭਗਤ ਰਵਿਦਾਸ ਗੁਰਪੁਰਬ ਮਨਾਉਂਦੇ ਆ ਸਾਰੇ। ਕੋਈ ਮਾਲਕ ਦੀ ਕਿਰਪਾ ਨਾਲ ਇੱਕ ਗੁਰਦੁਆਰਾ ਮਹੱਲੇ 'ਚ ਅਸੀਂ ਰਲ ਮਿਲ ਕੇ ਸਾਰੇ ਸੇਵਾਵਾਂ ਨਿਭਾਉਂਦੇ ਆ, ਖੁਸ਼ੀਆਂ ਦੇ ਪਾਤਰ ਬਣਦੀਆਂ ਸਾਰੀਆਂ ਸੰਗਤਾਂ।
ਸੰਬੰਧ ਨਗਰ ਕੀਰਤਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਰਵਿਦਾਸ ਜੀ ਦੇ ਅਵਤਾਰ ਪੁਰਬ ਦੇ ਸਬੰਧ ਦੇ ਵਿੱਚ ਅੱਜ ਵਿਸ਼ਾਲ ਨਗਰ ਕੀਰਤਨ ਜੋ ਕਿ ਬਾਜ਼ਾਰਾਂ ਦੇ ਵਿੱਚੋਂ ਹੁੰਦਾ ਹੋਇਆ, ਪੰਜ ਪਿਆਰੇ ਤੇ ਚਾਰ ਸਾਹਿਬਜ਼ਾਦੇ ਜਿਹੜੇ ਅਗਵਾਈ ਕਰ ਰਹੇ ਸਨ, ਉਸ ਦੇ ਵਿੱਚ ਨਗਰ ਦੀਆਂ ਸੰਗਤਾਂ ਜਿਹੜੀਆਂ ਸੀ, ਉਹ ਵੀ ਹੁੰਮ ਹੁਮਾ ਕੇ ਨਗਰ ਕੀਰਤਨ ਦੇ ਨਾਲ ਸਨ ਤੇ ਵੱਖ-ਵੱਖ ਬਾਜ਼ਾਰਾਂ ਚੋਂ ਹੁੰਦਾ ਹੋਇਆ ਤੇ ਕਾਂਗ ਛਤਰੀ ਮਹੱਲਾ ਉੱਥੇ ਸਮਾਪਤੀ ਹੋਵੇਗੀ। ਉਸ ਦੇ ਸਬੰਧ 'ਚ ਹੀ ਅੱਜ ਜਿਹੜਾ ਹੈ ਉਹ ਮਹਾਰਾਜ ਜੀ ਦੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਕੇ ਤੇ ਉਹ ਅੱਜ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਨੇ। ਉਸ ਦੇ ਸਬੰਧ 'ਚ 12 ਤਰੀਕ ਨੂੰ ਜਿਹੜਾ ਬੁੱਧਵਾਰ ਬਣਦਾ ਹੈ, ਉਸ ਦਿਨ ਇੱਥੇ ਸਮਾਪਤੀ ਹੋਵੇਗੀ। ਉਸ ਦੇ ਵਿੱਚ ਰਾਗੀ ਢਾਡੀ ਜਿਹੜੇ ਨੇ ਉਹ ਮਹਾਰਾਜ ਜੀ ਦੇ ਜਸ ਗਾਣਗੇ ਤੇ ਉਸ ਤੋਂ ਉਪਰੰਤ ਜਿਹੜਾ ਆ ਗੁਰੂ ਕਾ ਲੰਗਰ ਜਿਹੜਾ ਆ ਉਹ ਅਟੁੱਟ ਵਰਤੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।